ਆਪਾਂ ਗਏ ਹਾਂ ਪਸਿਆਣੇ ਤੋਂ ਬਾਈਪਾਸ ਨੂੰ ਬਾਹਰ-ਬਾਰ, ਬਾਰ-ਬਾਰ ਪਸਿਆਣੇ ਤੋਂ ਬਾਈਪਾਸ ਨੂੰ ਬਾਹਰ, ਫੋਕਲ ਪੁਆਇੰਟ ਦੇ ਕੋਲੋਂ ਹੋ ਕੇ ਆਪਾਂ ਨਿਕਲ ਜਾਂਗੇ ਫਤਿਹਗੜ੍ਹ ਸਾਹਿਬ ਰੋਡ, ਸਰਹੰਦ ਰੋਡ ਤੇ ਚੜ੍ਹ ਜਾਂਗੇ। ਜੇ ਬਾਜ਼ਾਰ 'ਚ ਵੜਦੇ ਔਖੇ ਹੁੰਦੇ, ਤਾਂ ਕਰਕੇ ਬਾਰ-ਬਾਰ ਬਾਈਪਾਸ ਆ ਗਏ।
ਕੀ ਲਾਡੋ? ਹਾਂ, ਇਹ ਕਾ
ਆਰਾਮ ਨਾਲ, ਆਰਾਮ ਨਾਲ। ਪੈਰ ਚੁੱਕ ਲਿਆ ਕਰਨਾ ਰੇਸ ਤੇ।
ਹਾਂ, ਜੇ ਬਾਈਪਾਸ ਤੇ ਇੰਨਾ ਜਾਮ ਲੱਗਾ, ਵਿੱਚ ਕਿੰਨਾ ਕੁ ਲੱਗਣਾ ਸੀ ਕਾਕੇ?
ਤੇ ਹੋਰ ਵਿੱਚ ਬਹੁਤ ਜ਼ਿਆਦਾ ਜਾਮ ਲੱਗਦਾ।
ਹੂੰ ਤੇ ਨੀ ਮੇਰਾ ਨਾਂ ਗੁਜਰੀ। ਫਿਰ ਮੇਰੇ ਵੱਲ ਨੂੰ ਆ ਜਾ ਹੌਲੀ ਹੌਲੀ, ਆ ਜਾ ਆ ਜਾ। ਮੇਰਾ ਤੇ ਗਿਆ
ਚੱਲ ਹੱਸ ਕੇ ਤੂੰ।
ਦੀਵਾਨ ਟੋਡਰਮੱਲ ਯਾਦਗਾਰੀ ਗੇਟ। ਵਾਹਿਗੁਰੂ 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 ਵਾਹਿਗੁਰੂ, ਸੱਚੇ ਪਾਤਸ਼ਾਹ, ਬੜੀ ਪਾਵਨ ਧਰਤੀ ਹੈ। ਵਾਹਿਗੁਰੂ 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 ਵਾਹਿਗੁਰੂ, ਸੱਚੇ ਪਾਤਸ਼ਾਹ, ਵਾਹਿਗੁਰੂ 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 ਵਾਹਿਗੁਰੂ। ਸ਼ਰਨ ਤੇਰੀ ਅੱਜ ਤੋਂ ਮੈਂ ਪਾਪਾਂ ਵਾਲੇ ਵਾਨਾ ਗੁਨਾਹ ਮੇਰੇ, ਮੈਂ ਸ਼ਰਨ ਤੇਰੀ। ਇੱਥੋਂ ਸਾਰਾ ਸਰਹੰਦ ਦਿਸਦਾ ਬਈ। ਵੇਲੇ ਕੀ ਸਮਾਂ ਸੀ ਯਾਰ, ਜਦੋਂ ਇੱਥੇ ਵਜ਼ੀਰ ਖਾਨ ਨੂੰ ਪੁੱਛੇ ਤੋਂ ਬਿਨਾ ਕੁਛ ਨਹੀਂ ਸੀ ਹੁੰਦਾ ਹੈ।
ਹੋਰ।
ਕਿੱਧਰ ਗਏ ਵਜ਼ੀਰ ਖਾਨ ਵਰਗੇ ਹੈ? ਵਾਹਿਗੁਰੂ ਸੱਚੇ ਪਾਤਸ਼ਾਹ ਮੇਰੇ ਮਾਲਕਾ,
ਆਈ ਇਹ ਕਿਹੜਾ ਫਤਿਹਗੜ੍ਹ ਚ ਸੀ?
ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਜੋਤੀ ਸਰੂਪ। ਓ ਵਾਹਿਗੁਰੂ ਵਾਹਿਗੁਰੂ। ਲਓ ਜੀ, ਪਹੁੰਚ ਗਏ ਆਪਾਂ ਫਤਿਹਗੜ੍ਹ ਸਾਹਿਬ ਜੋਤੀ ਸਰੂਪ ਸਾਹਿਬ। ਵਾਹਿਗੁਰੂ। ਇਹ ਤੋਂ ਬਾਅਦ ਫਤਿਹਗੜ੍ਹ ਸਾਹਿਬ ਜਾਂਦੇ ਆ। ਪਹੁੰਚ ਗਏ ਜੋਤੀ ਸਰੂਪ ਸਾਹਿਬ। ਆਪਾਂ ਪਹੁੰਚ ਗਏ ਜੋਤੀ ਸਰੂਪ ਸਾਹਿਬ। ਆ ਖੜੀ ਆਪਣੀ ਗੱਡੀ।
Waheguru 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 Waheguru.